ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਲੈ ਕੇ ਆਏ ਮਹਿੰਦਰਾ ਨੋਵਾ 605 DI tractor ਦੀ ਵੀਡੀਓ ਦੋਸਤੋ। 2022 ਮਾਡਲ ਟਰੈਕਟਰ ਦੇ 725 ਤੇ ਰੇਟ ਰੱਖਿਆ ਤੇ ਬਾਕੀ ਜਿਹੜਾ ਇਹਦਾ ਰੇਟ ਆ ਦੋਸਤੋ, ਫਿਕਸ ਨਹੀਂ ਹੈਗਾ, ਮੌਕੇ ਤੇ ਥੋੜਾ ਬਹੁਤ ਘੱਟ ਹੋਈ ਵੱਧ ਹੋ ਜਾਊਗਾ। ਅਰਜਨ ਮਹਿੰਦਰਾ ਨੋਵਾ 605 DI tractor ਦੋਸਤੋ, ਛਤਰੀ ਲੱਗੀ ਹੋਈ ਆ, ਪਾਵਰ ਸਟੀਅਰਿੰਗ ਆ, ਡਿਊਲ ਕਲੱਚ ਆ ਦੋਸਤੋ ਤੇ ਵਧੀਆ ਸਾਫ਼ ਟਰੈਕਟਰ ਆ। MRF ਦੇ ਟਾਇਰ ਆ, 16 9 28 ਦੇ ਟਾਇਰ ਆ। ਟਾਇਰਾਂ ਦੀ ਚਾਰੇ ਟਾਇਰ ਬਿਲਕੁਲ ਸਾਫ਼ ਹੈ ਦੋਸਤੋ, ਟਰੈਕਟਰ ਦੇ ਨਾਲ ਦੇ ਟਾਇਰ ਆ ਦੋਸਤੋ। ਤੇ ਬਾਕੀ ਪੇਂਟ ਬਿਲਕੁਲ ਸਾਫ਼ ਪਿਆ ਗਾ, ਨਾਲ ਦਾ ਪੇਂਟ ਹੋਇਆ ਵਾ। ਘੋੜਾ ਬੰਪਰ ਟਰੈਕਟਰ ਦੋਸਤੋ, ਇੰਜਣ ਗੇਅਰ ਬਿਲਕੁਲ ਓਕੇ ਆ ਕੰਮ ਦੋਸਤੋ, ਸਰਵਿਸ ਹੋਈ ਵੀ ਆ, ਵਧੀਆ ਸਾਫ਼ ਟਰੈਕਟਰ ਹੈਗਾ। ਮਹਿੰਦਰਾ ਅਰਜਨ ਨੋਵਾ 605 DI tractor ਹੈਗਾ, ਛਤਰੀ ਲੱਗੀ ਹੋਈ ਹੈਗੀ ਤੇ ਵਧੀਆ ਸਾਫ਼, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ, 80 ਤੋਂ 90 ਪੈਸੇ ਚਾਰੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਬਾਕੀ ਪੰਜਾਬ ਨੰਬਰ ਟਰੈਕਟਰ ਦੋਸਤੋ, ਟਰੈਕਟਰ ਬਰਨਾਲੇ ਏਰੀਏ ਦੇ ਵਿੱਚ ਇਹ ਤੁਹਾਨੂੰ ਟਰੈਕਟਰ ਮਿਲੂਗਾ ਦੋਸਤੋ। ਤੇ ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ, ਆਪਾਂ ਵੀਡੀਓ ਡਿਸਕ੍ਰਿਪਸ਼ਨ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ ਲਿਜਾ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।